ਦੀ ਇੱਕ ਮਹਿੰਗੀ ਟੱਕਰ।
ਪਹਿਲਾਂ ਦੱਸਿਆ ਹੈ ਬਈ ਇਹ ਹਰਿਆਣੇ ਦੇ ਹਿਸਾਰ ਡਿਸਟ੍ਰਿਕਟ ਦੇ ਵਿੱਚੋਂ ਕਹਿੰਦੇ ਚੱਲ ਕੇ ਆਇਆ ਹੈ।
ਇੱਕ ਪਾਸੇ ਆ ਨੁਕਰਾ ਪ੍ਰਵੀਨ ਰੈਥਲ ਹਰਿਆਣੇ ਵਾਲਾ, ਇੱਕ ਪਾਸੇ ਆ ਨਾਗ Kapurthala ਵਾਲਾ।
ਆਹ ਮੁੰਡੇ ਦੀ ਸਪੀਡ ਵੀ ਕਹਿੰਦੇ ਦੇਖਣ ਵਾਲੀ ਹੈ। ਆਹ ਮੁੰਡੇ ਦੀਆਂ ਬਾਲਾਂ ਵੀ ਦੋ ਘੜੀ ਖੜ ਕੇ ਦੇਖਣ ਵਾਲੀਆਂ ਹੁੰਦੀਆਂ। ਇਹ ਪ੍ਰਵੀਨ ਹੈ ਸ਼ਰਕੰਡੇ ਪਰਿਵਾਰ ਦਾ, ਖੇਡ ਮੈਦਾਨ ਦੇ ਅੰਦਰ ਬਾਲ ਭਰਨ ਲਈ ਤਿਆਰ ਹੈ।
ਬਹੁਤ ਤਗੜੀ ਟੱਕਰ ਦੋ ਸੁਪਰ ਸਟਾਰਾਂ ਦੀ। ਆ ਨਾ ਗਿਆ ਦੀਪਾ ਅੱਗੋਂ ਦੀ।
ਮਸੀਤਾ ਸਾਹਮਣੇ ਕੌਣ ਹੈ?
ਲਾਓ ਸਾਹਮਣੇ ਸਾਹਮਣੇ ਨਾਗ Kapurthala ਵਾਲਾ। ਇਹਨੇ ਸਮਾਲਸਰ ਦੇ ਵਿੱਚੋਂ ਜਿਹੜਾ ਕਹਿੰਦੇ ਮੇਰੇ ਵੀ ਟਰੈਕਟਰ ਜਿੱਤ ਕੇ ਬੱਲੇ ਬੱਲੇ ਕਰਵਾਈ ਹੈ।
ਨਾਗ ਤੇ ਪ੍ਰਵੀਨ।
ਹਰਿਆਣੇ ਵਾਲਾ ਕਹਿੰਦਾ 30 ਲੱਖ ਚ ਜਿਹੜਾ ਕਹਿੰਦੇ ਵਿਕਿਆ। ਹਰ ਗੱਲਾਂ ਜਿਹੜੀਆਂ ਹੁੰਦੀਆਂ ਉੱਥੇ ਭਰਾ ਸਾਡੇ ਕਹਿੰਦੇ ਵੱਡਾ ਧੰਨਵਾਦ ਆ।
ਲਓ ਪਹਿਲੀ ਤੇ ਚਾਰ ਆ ਗਏ।
ਗੋਨੀ ਗੁੱਜਰ, ਸੇਠੀ ਚੌਧਰੀ, ਹਰਪ੍ਰੀਤ ਚੌਧਰੀ, ਇਹ ਭਰਾ ਸਾਡੇ 14 ਦੇ 15 ਸਤੰਬਰ ਦੇ ਵੱਡੇ ਸੱਦੇ ਪੱਤਰ ਦੇ ਰਿਹਾ। ਰੋਪੜ ਦਾ ਇਲਾਕਾ, ਪਹਿਲਾ ਇਨਾਮ 1 ਲੱਖ ਤੇ ਦੂਜਾ 61,000 ਜਿਹੜਾ ਦਿੱਤਾ ਜਾਣਾ, ਉਹ ਵੀ ਲੈ ਜਦੋਂ ਬੈਠੇ ਆ ਗੱਲਾਂ ਕਹਿੰਦੇ ਹੋਣਗੀਆਂ।
ਪਹਿਲੀ ਤੇ ਚਾਰ।
ਪਰ ਸਮੇਂ ਰੈਥਲ ਦੀ ਅਮਰਤ ਸਪੀਡ ਚੈੱਕ ਕਰ।
ਲਓ ਸਾਹਮਣੇ ਕਹਿੰਦੇ ਰੈਥਲ ਵਾਲਾ, ਹਰਿਆਣੇ ਵਾਲਾ, ਹਿਸਾਰ ਵਾਲਾ।
ਰੈਥਲ ਵਾਲਾ ਤੇ ਪੰਜਾਬ ਵਾਲਾ, Kapurthala ਵਾਲਾ।
ਲਓ ਸਾਹਮਣੇ ਮੁੰਡਾ ਕਹਿੰਦੇ ਪ੍ਰਵੀਨ ਬਾਲ ਪਾਉਣ ਦੇ ਲਈ ਤਿਆਰ ਹੈ। ਇਧਰ Kapurthala ਵਾਲਾ ਕਹਿੰਦੇ ਨਾਲ
ਠਾ ਏ ਠਾ ਏ ਠਾ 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 ਹੋਈ ਜਾਂਦੀ ਆ।
ਚੈੱਕ ਕਰੋ ਛੱਕਾ ਤੁਸੀਂ, ਨਾਗ ਦਾ ਛੱਕਾ ਚੈੱਕ ਕਰੋ। ਦੋਵੇਂ ਹੀ ਬਹੁਤ ਵੱਡੇ ਮਾਲਾ।
ਠਾ ਠਾ ਹੋਈ ਜਾਂਦੀ ਹੈ ਗੁੜਿਆਂ ਦੇ ਵਿੱਚ। ਲੈ ਵੀ ਪੀਨੂ ਬਾਈ, ਇੱਕ ਗੱਲ ਹੈ, ਆਹ ਮੈਚ ਨੇ ਸਾਰੇ ਵਾਧੇ ਘਾਟੇ ਪੂਰੇ ਕਰ ਦੇਣੇ ਆ, ਆਹ ਮੈਚ ਨੇ ਸਾਰੇ ਹੀ ਦੁੱਖ ਤੋੜ ਦੇਣੇ ਆ।
ਲੈ ਵੀ ਰਾਜਾ ਹੀਰਾ ਲਿਆ, ਤੂੰ ਕਹਿਣਾ ਸੀ ਗੋਪੀ ਦੇ ਮੜੀ ਮੱਝ ਲੈ ਕੇ ਅੰਦਰ ਚਲੇ ਗਿਆ। ਅੜਾ ਠਾ ਪਈ ਜਾਂਦਾ, ਦੇਖ ਲੈ, ਅੜਾ ਠਾ ਪਈ ਜਾਂਦਾ। ਆਹ ਦੇਖ ਲੈ ਪਟਾਕੇ ਪਈ ਜਾਂਦੇ ਆ। ਹੁਣ ਤੇ ਧੱਲੇ ਕਹਿ ਕਿ ਜਾ ਕੇ ਕਹਿੰਦੇ ਤਾੜੀਆਂ ਨੂੰ ਗੱਭਰੂ ਹੱਕ ਤਣ ਗਏ।
ਉਹ ਰੌਲਾ ਤੇ ਪਹਿਲਾਂ ਸੀ,
ਹੁਣ ਤੇ ਮਸਲਾ ਬਣ ਗਿਆ।
ਉਹ ਮਸਲਾ ਬਣ ਗਿਆ ਏ Kapurthala ਵਾਲਾ।
ਆ ਥਾਪੀ ਬਾਜੂ ਦਾ ਛੱਕਾ, ਥਾਪੀ ਬਾਜੂ ਦਾ ਛੱਕਾ।
ਲਓ ਸਾਹਮਣੇ।
ਏ ਆ ਥਾਪੀ,
ਥਾਪੀ,
ਆਓ ਚੱਕ
ਆਓ
ਥਾਪੀ,
ਥਾਪੀ,
ਐਕਸ਼ਨ
ਥਾਪੀ, ਥਾਪੀ।
ਥਾਪੀ, ਚੱਕ ਥਾਪੀ।
ਐਕਸ਼ਨ, ਥਾਪੀ ਮਾਰ ਦਿੱਤੀ ਆ।
ਹਾਏ ਰੱਬਾ, ਉਹ ਤਾੜੀ ਦਾ।